ਅਜਾਮਲ ਇੱਕ ਬ੍ਰਾਹਮਣ ਦਾ ਲੜਕਾ ਸੀਗਾ। ਉਹਦਾ ਜਿਹੜਾ ਪਿਤਾ ਸੀਗਾ, ਉਹ ਸੀਗਾ ਰਾਜੇ ਦਾ ਕੁਲ ਪੁਰੋਹਿਤ। ਉਹਦੀ ਇੱਛਾ ਇਹ ਸੀ ਕਿ ਮੈਂ ਇਹਨੂੰ ਵਿਦਵਾਨ ਆਪਦੇ ਨਾਲੋਂ ਵੀ ਬਣਾ ਦਿਆਂ, ਤੇ ਉਹਨੂੰ ਮਤਲਬ ਕਿ ਵੇਦ ਪਾਠੀ ਕੋਲੇ ਪੜ੍ਹਨ ਵਾਸਤੇ ਛੋੜ ਦਿਆ। ਜਦੋਂ ਛੋੜ ਦਿਆ ਤਾਂ ਉਹਨੂੰ ਇਹ ਕਹਿਣਾ ਸੀ ਉਹਦੇ ਗੁਰੂ ਦਾ ਵੀ ਫਿਰਨੀ ਫਿਰਨੀ ਜਾਣਾ ਤੇ ਫਿਰਨੀ ਫਿਰਨੀ ਆਉਣਾ। ਉਮੀ ਕਰੋ ਜਾਇਆ ਕਰੇ, ਉਮੀ ਕਰੋ ਆਇਆ ਕਰੇ, ਜਿਹੜੀ ਵਿੱਦਿਆ ਦੱਸਿਆ ਕਰੇ ਉਹ ਪੜ੍ਹ ਜਾਇਆ ਕਰੇ ਤੇ ਯਾਦ ਕਰਕੇ ਉਹਨੂੰ ਸੁਣਾ ਦਿਆ ਕਰੇ ਸਾਰੀ। ਤੇ ਇੱਕ ਦਿਨ ਉਹਨੇ ਆਖਿਆ ਵੀ ਮੈਂ ਵੀ ਇੰਨਾ ਟਾਈਮ ਲਾਉਣਾ, ਬਾਹਰ ਬਾਹਰ ਦੀ ਜਾਣਾ ਫਿਰਨੀ ਫਿਰਨੀ, ਤੇ ਜੇ ਮੈਂ ਬਾਜ਼ਾਰ ਵਿੱਚ ਦੀ ਸਿੱਧਾ ਹੀ ਵਗ ਜਾਂ। ਤਾਂ ਉਹ ਸਿੱਧਾ ਹੀ ਚਲਾ ਗਿਆ। ਉੱਥੇ ਉਹਨੂੰ ਮਤਲਬ ਕੁਸੰਗ ਹੋ ਗਿਆ। ਉਹ ਬਾਜ਼ਾਰ ਸੀ ਬੇਸਵਾ ਦਾ। ਉਹ ਬੇਸਵਾ ਦਾ ਕੁਸੰਗ ਹੋਇਆ ਤਾਂ ਹੁਣ ਉਹ ਜਾਵੇ ਵੀ ਉੱਥੋਂ ਦੀ ਤੇ ਆਵੇ ਵੀ ਉੱਥੋਂ ਦੀ। ਤਾਂ ਉਹਦੇ ਜਿਹੜੀ ਵਿੱਦਿਆ ਗੁਰੂ ਨੇ ਦੱਸੀ ਸੀ, ਉਹ ਸਾਰੀ ਭੁੱਲ ਗਿਆ। ਉਹ ਭੁੱਲਿਆ ਹੋਇਆ ਤੇ ਉਹਦੇ ਗੁਰੂ ਨੇ ਪੁੱਛਿਆ ਕਰੇ, ਉਹ ਕੁਛ ਨਾ ਦੱਸਿਆ ਕਰੇ, ਚੁੱਪ ਕਰ ਜਾਇਆ ਕਰੇ। ਉਹ ਕਹਿੰਦਾ, "ਜਾਨਾ ਕਿੱਥੋਂ ਦੀ ਹੈ?" ਕਹਿੰਦਾ, "ਫਿਰਨੀ।" "ਆਉਣਾ ਵੀ ਆ ਫਿਰਨੀ।" ਤੇ ਝੂਠ ਬੋਲ ਗਿਆ। ਝੂਠ ਬੋਲਿਆ ਤੇ ਇੱਕ ਦਿਨ ਗੁਰੂ ਨੇ ਉਹਦਾ ਮਾਗਰਾ ਕੀਤਾ, ਦਾ ਦੇਖਿਆ ਤਾਂ ਉਹ ਤਾਂ ਬੇਸਵਾ ਕੋਲ ਜਾ ਬੈਠਾ।
ਹਾਂਜੀ।
ਉੱਥੇ ਉਹਨੇ ਮਦਰਾ ਪੀਤੀ ਤੇ ਉਸ ਜੂਠੇ ਗਲਾਸ ਦੇ ਵਿੱਚ ਉਹਨੂੰ ਅਜਾਮਲ ਨੂੰ ਪਾਤੀ, ਉਹ ਪੀ ਗਿਆ। ਇੰਨਾ ਦੇਖ ਕੇ ਗੁਰੂ ਵਾਪਸ ਆ ਗਿਆ। ਗੁਰੂ ਵਾਪਸ ਆਇਆ, ਜਦੋਂ ਅਗਲੇ ਦਿਨ ਪੜ੍ਹਨ ਆਇਆ ਤਾਂ ਉਹ ਕਹਿਣ ਲੱਗਿਆ ਵੀ ਮਤਲਬ ਕਿ ਤੇਰੇ ਪਿਤਾ ਨੂੰ ਬੁਲਾ ਕੇ ਲਿਆ। ਉਹ ਆਪਦੇ ਪਿਤਾ ਨੂੰ ਬੁਲਾ ਲਿਆਇਆ। ਕਹਿੰਦਾ ਵੀ ਹੁਣ ਇਹਦਾ ਵਿਆਹ ਕਰ ਦੇ ਤੇ ਹੁਣ ਇਹਨੇ ਪੜ੍ਹਦਾ ਨਹੀਂ ਹੈਗਾ ਇਹ। ਸਾਰੀ ਕਹਾਣੀ ਉਹਨੂੰ ਦੱਸੀ ਤਾਂ ਉਹ ਰਾਜੇ ਦਾ ਕੁਲ ਪੁਰੋਹਿਤ ਸੀਗਾ, ਰਿਸ਼ਤਾ ਹੋ ਗਿਆ ਉਹਨੂੰ, ਰਿਸ਼ਤਾ ਹੋਇਆ, ਵਿਆਹਿਆ ਗਿਆ। ਪਰ ਲੇਕਿਨ ਉਹਦੀ ਇੰਨੀ ਗੰਦੀ ਆਦਤ ਬਣ ਚੁੱਕੀ ਸੀ ਕਿ ਉਹ ਬੇਸਵਾ ਕੋਲੋਂ ਜਾਣੋਂ ਹਟਿਆ ਨਾ। ਤਾਂ ਇੱਕ ਦਿਨ ਫਿਰ ਉਹਨੂੰ ਜਿਹੜਾ ਪੰਡਤ ਸੀਗਾ ਕੁਲ ਪੁਰੋਹਿਤ, ਉਹਨੂੰ ਚਿੰਤਾ ਹੋ ਗਈ ਵੀ ਮੈਂ ਕੀ ਸੋਚਦਾ ਸੀ, ਬਣ ਕੀ ਗਿਆ। ਤਾਂ ਉਹ ਚਿੰਤਾ ਵਿੱਚ ਉਹਦੀ ਮੌਤ ਹੋ ਗਈ ਤੇ ਰਾਜੇ ਨੇ ਅਜਾਮਲ ਨੂੰ ਪੁਰੋਹਿਤ ਬਣਾ ਤਾ। ਜਦੋਂ ਦੇਖਿਆ ਵੀ ਇਹ ਮਦਰਾ ਪੀਂਦਾ ਹੈ, ਬੇਸਵਾ ਗਮਨ ਕਰਦਾ ਹੈ, ਇਹ ਸਾਰਾ ਕੁਝ ਦੇਖਿਆ ਤਾਂ ਰਾਜੇ ਨੇ ਉਹਨੂੰ ਕਹਿੰਦਾ ਵੀ ਜਾਂ ਤਾਂ ਇਹ ਛੱਡ ਦੇ ਤੇ ਜਾਂ ਪਰੋਹਤੀ ਛੱਡ ਦੇ। ਉਹ ਕਹਿੰਦਾ, ਮੈਂ ਪਰੋਹਤੀ ਤਾਂ ਛੱਡ ਸਕਦਾ, ਇਹ ਨਹੀਂ ਛੱਡ ਸਕਦਾ। ਚੱਲ ਜੀ, ਇੱਕ ਦਿਨ ਐਸਾ ਆਇਆ ਕਿ ਉਹਨੂੰ ਸ਼ਹਿਰ ਤੋਂ ਬਾਹਰ ਉਹ ਝੁੰਬੀ ਪਾ ਕੇ ਤੇ ਰਹਿਣ ਲੱਗ ਗਿਆ, ਰਹਿਣ ਲੱਗਿਆ ਹੋਇਆ। ਤੇ ਨਗਰ ਦੇ ਵਿੱਚ ਸੰਤ ਆਏ ਤੇ ਆ ਕੇ ਉਹਨਾਂ ਨੇ ਪੁੱਛਿਆ ਸੱਥ ਦੇ ਵਿੱਚ, ਭਾਈ ਕੋਈ ਸੰਤਾਂ ਦਾ ਪ੍ਰੇਮੀ? ਉਹਨਾਂ ਨੇ ਉਹਨੂੰ ਮਸ਼ਕਰੀ ਕਰਤੀ, ਕਹਿਣ ਲੱਗੇ, ਇੱਥੇ ਅਜਾਮਲ ਬੜਾ ਪ੍ਰੇਮੀ ਹੈ, ਉਹਦੇ ਕੋਲ ਭੇਜ ਤਾ।
ਜਦੋਂ ਅਜਾਮਲ ਕੋਲੇ ਗਏ ਤਾਂ ਉਹਨੇ ਦੇਖਿਆ ਵੀ ਸੰਤ ਮੇਰੇ ਘਰੇ, ਉਹਨੂੰ ਬੜਾ ਖੁਸ਼ੀ ਹੋਈ। ਤਾਂ ਉਹਨਾਂ ਨੂੰ ਮੰਜੇ ਡਾਹੇ ਤੇ ਆਓ ਭਗਤ ਕੀਤੀ ਤੇ ਜਿਹੋ ਜਿਹਾ ਰੁੱਖਾ ਮਿੱਸਾ ਭੋਜਨ ਸੀ, ਉਹ ਵੀ ਛਕਾਇਆ। ਛਕਣ ਤੋਂ ਬਾਅਦ ਤਾਂ ਜਿਹੜਾ ਇਹ ਸੰਤ ਹੁੰਦੇ ਨੇ, ਇਹ ਹੁੰਦੇ ਨੇ ਪਰਉਪਕਾਰੀ। ਉਹਨਾਂ ਨੇ ਕਿਹਾ ਵੀ ਦੇਖੋ, ਇਹਨੇ ਕਿੰਨਾ ਪ੍ਰੇਮ ਕੀਤਾ, ਵੀ ਆਪਾਂ ਇਹਦਾ ਭਲਾ ਕਰੀਏ।
ਹਾਂਜੀ।
ਹਾਂ, ਉਹ ਕਹਿੰਦੇ ਵੀ ਅਜਾਮਲ, ਤੂੰ ਕਰਮ ਕੀ ਕਰਦਾ? ਝੂਠ ਨਹੀਂ ਬੋਲਣਾ, ਸੱਚ ਦੱਸਣਾ ਜੀ। ਕਰਮ ਦਾ ਕਹਿੰਦਾ ਮੇਰਾ ਸਾਰਾ ਕੁਟਲ ਹੈ, ਵੀ ਮਾੜਾ ਕਰਮ ਹੈ ਮੇਰਾ।
ਹਾਂਜੀ।
ਉਹ ਕਹਿੰਦੇ ਭਾਈ ਫਿਰ ਨਾਮ ਜਪਿਆ ਕਰ। ਕਹਿੰਦਾ ਮੇਰਾ ਮਨ ਨਹੀਂ ਲੱਗਦਾ, ਮਨ ਨਹੀਂ ਲੱਗਦਾ। ਤਾਂ ਉਹ ਕਹਿਣ ਲੱਗੇ ਫਿਰ ਚੰਗਾ ਵੀ ਤੇਰੇ ਇੱਕ ਲੜਕਾ ਪੈਦਾ ਹੋਊਗਾ, ਉਹਦਾ ਨਾਂ ਰੱਖਣਾ ਨਾਰਾਇਣ।
ਹਾਂਜੀ।
ਉਹਨੂੰ ਘੂਰਨਾ ਨਹੀਂ, ਉਹਦਾ ਨਾਂ ਲੈ ਕੇ ਫੇਰ ਕੰਮ ਕਰਨਾ ਕੋਈ ਵੀ। ਉਹ ਨਾਰਾਇਣ ਨਾਮ ਜਪਦਾ ਤੇ ਬਾਅਦ ਜੀ ਫਿਰ ਉਸ ਤੋਂ ਬਾਅਦ ਤੇ ਉਹਦਾ ਅੰਤ ਸਮਾਂ ਆ ਗਿਆ। ਅੰਤ ਸਮਾਂ ਆਇਆ ਤੇ ਉਹਨੂੰ ਲੈਣ ਵਾਸਤੇ ਜਮਦੂਤ ਆ ਗਏ।
ਹਾਂਜੀ।
ਉਹਨਾਂ ਨੂੰ ਦੇਖ ਕੇ ਜੀ ਉਹ ਘਬਰਾ ਗਿਆ, ਡਰ ਗਿਆ। ਡਰਿਆ ਹੋਇਆ ਤੇ ਉਦੋਂ ਫਿਰ ਜਿਹੜੇ ਅੰਤ ਸਮੇਂ ਜਿਹੜੇ ਇਨਸਾਨ ਦੇ ਵਿੱਚ ਮੋਹ ਹੁੰਦਾ ਨਾ, ਉਹਨੂੰ ਯਾਦ ਕਰਦਾ ਉਹ।
ਹਾਂਜੀ।
ਉਹਦਾ ਪੁੱਤਰ ਨਾਰਾਇਣ ਦੇ ਵਿੱਚ ਮੋਹ ਸੀ, ਉਹਨੂੰ ਯਾਦ ਕੀਤਾ। ਕਹਿੰਦਾ, ਪੁੱਤਰ ਨਾਰਾਇਣ ਮੇਰੀ ਸਹਾਇਤਾ ਕਰੋ, ਪੁੱਤਰ ਨਾਰਾਇਣ ਮੇਰੀ ਸਹਾਇਤਾ ਕਰੋ, ਪੁੱਤਰ ਨਾਰਾਇਣ ਮੇਰੀ ਸਹਾਇਤਾ ਕਰੋ। ਪੁੱਤਰ ਵੀ ਕਹਿਣੋਂ ਹਟ ਗਿਆ, ਕਹਿੰਦਾ, ਨਾਰਾਇਣ, ਨਾਰਾਇਣ, ਨਾਰਾਇਣ ਮੇਰੀ ਸਹਾਇਤਾ ਕਰੋ। ਜਿਉਂ ਨਾਰਾਇਣ ਨੂੰ ਪੁਕਾਰਿਆ ਤਾਂ ਭਗਵਾਨ ਨੇ ਕਿਰਪਾ ਕੀਤੀ। ਚਾਰ ਚਾਰ ਬਾਹਾਂ ਵਾਲੇ ਪਾਰਖਦ ਆ ਗਏ ਦੋ। ਆ ਕੇ ਜਮਦੂਤਾਂ ਨੂੰ ਕਹਿਣ ਲੱਗੇ ਵੀ ਤੁਸੀਂ? ਕਹਿੰਦੇ ਅਸੀਂ ਇਹਨੂੰ ਲੈਣ ਵਾਸਤੇ ਆਏ ਹਾਂ, ਜਿਹੋ ਜਿਹਾ ਇਹਨੇ ਕਰਮ ਕੀਤਾ, ਉਹੋ ਜਿਹਾ ਇਹਨੂੰ ਸਜ਼ਾ ਦੇਵਾਂਗੇ, ਸਾਨੂੰ ਹੁਕਮ ਹੋਇਆ ਹੈਗਾ ਧਰਮਰਾਜ ਦਾ। ਤੇ ਉਹ ਕਹਿੰਦੇ ਵੀ ਤੁਹਾਨੂੰ ਇਹ ਨਹੀਂ ਪਤਾ ਵੀ ਜਿਹੜਾ ਬੰਦਾ ਅੰਤ ਸਮੇਂ ਭਗਵਾਨ ਦਾ ਨਾਮ ਜਪੇ, ਉਹਦਾ ਤਾਂ ਪਾਪ ਰਹਿੰਦਾ ਹੀ ਕੋਈ ਨਹੀਂ ਹੈ।
ਹਾਂਜੀ।
ਉਹ ਤਾਂ ਜਿਵੇਂ ਇੱਕ ਤੀਲੀ ਲਾ ਕੇ ਰੂੰ ਦੇ ਢੇਰ ਨੂੰ ਆਪਾਂ ਰਾਖ ਬਣਾ ਦਿੰਦੀ ਹੈ ਤੀਲੀ, ਤੇ ਐਵੇਂ ਇੱਕ ਬੰਦੇ ਦੇ ਜਿਹੜੇ ਪਾਪ ਹੈ, ਇਹ ਸਾਰੇ ਰਾਖ ਹੋ ਜਾਂਦੇ ਨੇ ਪਰਮਾਤਮਾ ਦਾ ਨਾਮ ਜਪਣ ਨਾਲ।
ਹਾਂਜੀ।
ਤੇ ਬਾਜੀ ਉਹ ਤਾਂ ਜਮਦੂਤ ਤਾਂ ਭੱਜ ਗਏ। ਉਹਨਾਂ ਦੇ ਦਰਸ਼ਨ ਕਰਕੇ 1 ਸਾਲ ਦੀ ਉਹਦੀ ਉਮਰ ਵੱਧ ਗਈ। ਉਮਰ ਵਧੀ, ਪੂਰਨ ਗਿਆਨ ਹੋ ਗਿਆ। ਪ੍ਰੇਮ ਦੇ ਨਾਲ 1 ਸਾਲ ਦੇ ਵਿੱਚ ਉਹਦਾ ਨਾਮ ਜਪਿਆ ਨਾਰਾਇਣ। ਤਾਂ ਉਸ ਤੋਂ ਬਾਅਦ ਭਗਵਾਨ ਨੇ ਉਹਦੇ ਵਾਸਤੇ ਉਹ ਵਿਮਾਨ ਭੇਜਿਆ। ਵਿਮਾਨ ਦੇ ਵਿੱਚ ਉਹਨੂੰ ਬੜੇ ਸਤਿਕਾਰ ਨਾਲ ਭਗਵਾਨ ਦੇ ਦਰਬਾਰ ਦੇ ਵਿੱਚ, ਸੱਚਖੰਡ ਦੇ ਵਿੱਚ ਚਲਿਆ ਗਿਆ।
ਬਾਣੀ 'ਚ ਵੀ ਸ਼ਬਦ ਦਰਜ ਹੈ।
ਹਾਂ, ਨਾਮ ਦੀ ਮਹਿਮਾ ਹੈ। ਹਰ ਕੋ ਨਾਮ ਸਦਾ ਸੁਖਦਾਈ, ਇਹ ਸਿਮਰਤ ਅਜਾਮਲ ਉਧਰਿਆ, ਗਣਕਾ ਹੂੰ ਗਤ ਪਾਈ। ਰਾਜ ਸਭਾ ਮੇਂ ਪੰਚਾਲੀ ਕੋ, ਰਾਮ ਨਾਮ ਸੁਧ ਆਈ।
ਦ੍ਰੋਪਦੀ ਦੇ ਪੰਜ ਪਤੀ ਸੀ, ਕਿਸੇ ਨੇ ਸਹਾਇਤਾ ਨਹੀਂ ਕੀਤੀ। ਜਦੋਂ ਭਗਵਾਨ ਨੂੰ ਯਾਦ ਕੀਤਾ ਤਾਂ ਉਹਨੇ ਮੰਨ ਕੇ ਉਹਦਾ ਵਸਤਰਹੀਣ ਹੋਣ ਹੀ ਨਹੀਂ ਦਿੱਤਾ।
ਹਾਂਜੀ।
ਸੋ ਭਗਵਾਨ ਦਾ ਐਸੀ ਮਹਿਮਾ ਹੈ, ਜਿਹੜਾ ਬੰਦਾ ਉਹਨੂੰ ਯਾਦ ਕਰਦਾ ਹੈ, ਉਹਦਾ ਕਸ਼ਟ ਰਹਿਣ ਹੀ ਨਹੀਂ ਦਿੰਦਾ।